Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਸ਼ਮੀਨਾ ਚੈੱਕ, ਪਸ਼ਮੀਨਾ ਚੈੱਕ ਜੀ। ਪਹਿਲਾਂ ਵੀ ਬਹੁਤ ਰੰਗ ਡਿਜ਼ਾਈਨ ਆਏ ਸੀ ਇਹਦੇ ਵਿੱਚ, ਪਹਿਲਾਂ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਜੀ ਪੂਰਾ ਵਧੀਆ ਹੈਵੀ ਕੁਆਲਿਟੀ ਦੇ ਉੱਤੇ ਪਸ਼ਮੀਨਾ ਚੈੱਕ ਆ ਗਿਆ ਜੀ। ਇਹ ਸਪੈਸ਼ਲ ਸੇਲ ਹੈ, ਇਹ ਵਧਾ ਕੇ 26 ਜਨਵਰੀ ਤੱਕ ਸੇਲ ਕਰਤੀ, 26 ਜਨਵਰੀ ਤੱਕ। ਪਸ਼ਮੀਨਾ ਚੈੱਕ ਹੈ ਜੀ, ਪੂਰਾ ਗਰਮ ਵੂਲਣ ਦਾ ਕੱਪੜਾ ਹੈ ਜੀ ਇਹ। ਸਿਰਫ 150 ਦਾ ਸੂਟ ਕਰਤਾ ਜੀ ਇਹ। 5 ਮੀਟਰ ਦਾ ਸੂਟ ਹੋਊਗਾ ਜੀ 150 ਰੁਪਏ ਦੇ ਵਿੱਚ। ਆਹ ਦੇਖੋ, ਰੰਗ ਦੇਖੀ ਚੱਲੋ ਜੀ। ਪਹਿਲਾਂ ਵੀ ਬਹੁਤ ਰੰਗਾਂ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਰੰਗ ਆ ਗਏ ਸਾਰੇ ਜੀ। ਪਹਿਲਾਂ ਰੰਗ ਇਹਦੇ ਵਿੱਚ ਬਹੁਤ ਖਤਮ ਹੋ ਗਏ ਸੀਗੇ। ਜਿਹੜੇ ਗਾਹਕ ਮੁੜ ਕੇ ਗਏ ਸੀਗੇ, ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਜੀ। ਹੁਣ ਨਵੇਂ ਦੁਬਾਰੇ ਫੁੱਲ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪਸ਼ਮੀਨਾ ਚੈੱਕ ਸਿਰਫ 150 ਦਾ ਸੂਟ ਕਰਤਾ ਜੀ, 150 ਦੇ ਵਿੱਚ। ਰੰਗ ਦੇਖੀ ਚੱਲੋ ਜੀ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। 5 ਮੀਟਰ ਦਾ ਸੂਟ ਹੈ ਜੀ ਇਹ, ਸਿਰਫ 150 ਦਾ ਕਰਤਾ ਜੀ, 150 ਦੇ ਵਿੱਚ। ਪਸ਼ਮੀਨਾ ਚੈੱਕ ਪਿਓਰ ਸਰਦੀ ਵਾਲਾ ਜੀ, ਬਿਲਕੁਲ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਹੈਗਾ। ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ ਜੀ। ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਇਹ ਸੇਲ ਮੇਲਾ 26 ਜਨਵਰੀ ਤੱਕ ਕਰਤਾ, ਸਪੈਸ਼ਲ 26 ਜਨਵਰੀ ਤੱਕ ਜੀ। ਰੰਗ ਦੇਖੀ ਚੱਲੋ ਜੀ, ਜਿੰਨੇ ਮਰਜ਼ੀ ਰੰਗ ਲਿਜਾ ਸਕਦੇ ਹੋ ਜੀ। ਇੱਕ ਰੰਗ ਦੇ ਪੰਜ ਪੰਜ ਸੱਤ ਸੱਤ ਸੂਟ ਲੈ ਸਕਦੇ ਹੋਗੇ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਚੈੱਕ ਦੇ ਉੱਤੇ ਆ ਦੇਖੋ, ਚੈੱਕ ਦੇ ਵਿੱਚ ਪਹਿਲਾਂ ਰੰਗ ਖਤਮ ਹੋ ਗਏ ਸੀਗੇ ਸਾਰੇ ਜੀ, ਬਹੁਤ ਰੰਗ ਆ ਗਏ ਜੀ ਹੁਣ ਇਹਦੇ ਵਿੱਚ। 20 ਤੋਂ 22 ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਹੁਣ ਇਹਦੇ ਵਿੱਚ। ਇੱਕ ਨਾਲ ਦੇ ਚਾਹੇ ਚਾਰ ਸੂਟ, ਚਾਹੇ ਪੰਜ ਸੂਟ, ਚਾਹੇ 10 ਸੂਟ ਲੈ ਸਕਦੇ ਹੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਪਸ਼ਮੀਨਾ ਚੈੱਕ ਸਿਰਫ 150 ਸੂਟ ਕਰਤਾ ਜੀ ਇਹ। 5 ਮੀਟਰ ਦਾ ਸੂਟ ਹੋਊਗਾ ਜੀ 150 ਦੇ ਵਿੱਚ ਪਸ਼ਮੀਨਾ ਚੈੱਕ ਸੂਟ। ਕਾਟਰੇਜ ਦੇ ਸੂਟ, ਕਾਟਰੇਜ ਦੇ ਰੰਗ ਵੀ ਪਹਿਲਾਂ ਸ਼ਾਰਟ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਬਹੁਤ ਆ ਗਏ ਇਹਦੇ ਵਿੱਚ ਹੁਣ ਕਾਟਰੇਜ ਦੇ ਵਿੱਚ। ਪਹਿਲਾਂ ਦੇਖੋ ਜੀ 400 ਰੁਪਏ ਰੇਟ ਸੀਗਾ ਇਹਦਾ, ਰੇਟ ਘਟਾ ਕੇ 300 ਰੁਪਏ ਕਰਤਾ ਜੀ ਕਾਟਰੇਜ ਦਾ ਸੂਟ। ਕਾਟਰੇਜ ਦੀ ਸਲਵਾਰ ਹੈਗੀ ਨਾਲ, 300 ਰੁਪਏ ਦਾ ਸੂਟ Bhraava Di Hatti ਦੇ ਉੱਤੇ ਸੇਲ ਮੇਲੇ ਉੱਤੇ ਜੀ। 26 ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। 26 ਜਨਵਰੀ ਤੱਕ ਕਾਟਰੇਜ ਦਾ ਸੂਟ ਸਿਰਫ 300 ਦਾ ਕਰਤਾ ਜੀ। ਕਾਟਰੇਜ ਦੀ ਸਲਵਾਰ ਹੈ ਨਾਲ, ਕਾਟਰੇਜ ਦੀ ਕਮੀਜ਼ ਹੈਗੀ, ਮੈਚਿੰਗ ਸੂਟ ਹੈਗਾ। ਜਿਹੜਾ 400 ਦਾ ਹੁੰਦਾ ਸੀ ਪਹਿਲਾਂ, ਰੇਟ ਘਟਾ ਕੇ ਸਿਰਫ 300 ਚ ਕਰਤਾ ਜੀ, 300 ਦੇ ਵਿੱਚ। ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈਗੀ, 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ ਫ੍ਰੀ ਬਿਲਕੁਲ। 10,000 ਦੀ ਕੱਪੜੇ ਦੀ ਖਰੀਦ ਕਰੋ ਤੇ ਟਰਾਲੀ ਬੈਗ ਭਰ ਕੇ ਲੈ ਕੇ ਜਾਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਕਢਾਈ ਵਾਲੇ ਸੂਟਾਂ ਦਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਰੰਗ ਦੇਖੋ ਜੀ ਕੌਟਰੇ ਦੇ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਰੰਗਾਂ ਦੇ ਮਾਲ ਆ ਗਏ ਜੀ। 300 ਦਾ ਕਰਤਾ ਸੂਟ ਜੀ ਇਹ, 300 ਦੇ ਵਿੱਚ। ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਇਹਦੇ ਵਿੱਚ। ਹੁਣ ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ ਜੀ, ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ Bhraava Di Hatti ਦੇ ਉੱਤੇ। ਸੇਲ ਮੇਲੇ ਦਾ ਵੱਧ ਤੋਂ ਵੱਧ ਲਾਭ ਲਓ। ਪੂਰਾ ਭਾਰੀ ਕੱਪੜਾ ਹੈ ਜੀ ਇਹ, ਕੌਟਰੇ ਦੇ ਉੱਤੇ ਫੈਂਸੀ ਸੂਟ ਹੈਗਾ ਮੈਚਿੰਗ। Bhraava Di Hatti, bus stand road, Maur Mandi.